ਸਭ ਤੋਂ ਪਹਿਲਾਂ ਤੇ ਮੈਂ ਤੁਹਾਡੇ ਮਾਧਿਅਮ ਰਹੀ ਵੈਸ ਦੇ ਮਾਧਿਅਮ ਰਹੀ ਮੈਂ ਸਮੁੱਚੇ ਦਲਤ ਭਾਈਚਾਰੇ ਨੂੰ ਇਸ ਗੱਲ ਵਾਸਤੇ ਉਹਨਾਂ ਨੂੰ ਪ੍ਰਣਾਮ ਕਰਦਾ ਤੇ ਵਧਾਈ ਵੀ ਦਿੰਦਾ ਕਿ ਇਸ ਮੁੱਚਾ ਜੋ ਦਲਤ ਭਾਈਚਾਰਾ ਹੈ ਪੰਜਾਬ ਦੇ ਵਿੱਚ ਉਹ ਵਿਖਰਿਆ ਪਿਆ ਹੈ ਤੀਤਾ ਤੀਲਾ ਹੋਇਆ ਪਿਆ ਹੈ ਭਾਵੇਂ ਉਹ ਪਾਰਟੀਕਲ ਪਾਰਟੀਆਂ ਦੇ ਤੌਰ ਤੇ ਹੋਵੇ ਜਾਂ ਉਹ ਜਥੇਬੰਦੀਆਂ ਦੇ ਤੌਰ ਤੇ ਹੋਵੇ ਜਾਂ ਜਾਤ ਆਧਾਰਿਤ ਖਾਸ ਮੁੱਦਿਆਂ ਨੂੰ ਲੈ ਕੇ ਕੋਈ ਟਕਰਾਅ ਹੋ ਜਾਵੇ ਆਪ ਕੋ ਆਪਣੇ ਵਿਸ਼ੇਸ਼ ਫੋਰਟਕਾਸਟ ਪਰ ਅੱਜ ਦੀ ਮੀਟਿੰਗ ਦੇ ਵਿੱਚ ਕੁਝ ਗੱਲਾਂ ਜੁੜੀਆਂ ਪਰ ਕੇ ਹਿਸਾਬ ਹੋ ਗਈਆਂ ਨੇ ਵਿਸ਼ੇਸ਼ ਨੇ ਕਿ ਇਹ ਜਿਹੜਾ ਫੋਰਟਕਾ ਬਣਾ ਹੈ ਇਹ ਆਉਣ ਵਾਲੇ ਸਮੇਂ ਦੇ ਵਿੱਚ ਜਿਨਨੇ ਐਸ்சி ਭਾਈਚਾਰੇ ਦੇ ਪੰਜਾਬ ਦੇ ਦਨਤ ਭਾਈਚਾਰੇ ਦੇ ਬੁੱਤੇ ਨੇ ਉਹਨਾਂ ਨੂੰ ਐਡਰੈਸ ਕਰਨ ਵਾਸਤੇ ਲਗਾਤਾਰ ਕੰਮ ਕਰਦਾ ਰਹੂਗਾ ਇਸ ਮੋਰਚੇ ਦਾ ਸੰਯੁਕਤ ਦਲਤ ਮੋਰਚੇ ਦਾ ਕਿਸੇ ਪਾਰਟੀ ਵਿਸ਼ੇਸ਼ ਜਾਂ ਧਰਮ ਵਿਸ਼ੇਸ਼ ਤੱਕ ਕਿਸੇ ਵਿਚਾਰਧਾਰਾ ਵਿਸ਼ੇਸ਼ ਦੇ ਨਾਲ ਕੋਈ ਸੰਬੰਧ ਨਹੀਂ ਜੇ ਇੱਕ ਗੱਲ ਇਹ ਵੀ ਆਈ ਕਿ ਇੱਕ ਗੱਲ ਹੋਈ ਹੈ ਕਿ ਵੇਖੋ ਕਈ ਵਾਰੀ ਇਹ ਵਿਚਾਰ ਲਿਆ ਜਾਂਦਾ ਵੀ ਜਿਹੜੀ ਕੋਈ ਜਿਹੜੀ ਹੈ ਜਥੇਬੰਦੀ ਹੈ ਜਿਹੜਾ ਕੋਈ ਮੋਰਚਾ ਹੈ ਕਿਸੇ ਸੋ ਐਂਡ ਸੋ ਕਾਲਡ politcal ਪਾਰਟੀ ਦੇ ਨਾਲ ਨਹੀਂ ਚੱਲਦੀ ਉਹਦੀ ਵਿਚਾਰਧਾਰਾ ਦੇ ਨਾਲ ਨਹੀਂ ਸਹਿਮਤ ਉਹਨੂੰ ਇਹ ਸਮਝ ਲਿਆ ਜਾਂਦਾ ਹੈ ਕਿ ਇੰਟਰਪ੍ਰੀਟੇਸ਼ਨ ਇਸ ਤੱਕ ਦੇ ਨਾਲ ਗਲਤ ਕਰ ਦਿੱਤੀ ਜਾਂਦੀ ਹੈ ਕਿ ਉਹ ਅੰਬੇਡਕਰਵਾਦ ਦੇ ਵਿਰੋਧ ਵਿੱਚ ਚੱਲਦੀ ਹੈ ਜਦੋਂ ਕਿ ਅਜਿਹਾ ਕੁਝ ਨਹੀਂ ਹੈ ਅੰਬੇਡਕਰਵਾਦ ਵੱਖਰੀ ਗੱਲ ਹੈ ਦੂਸਰੇ ਪਾਸੇ ਪੋਲੀਟੀਕਲ ਜਿਹੜੀਆਂ ਨੇ ਪਾਰਟੀਆਂ ਨੇ ਉਹ ਵੱਖਰੀ ਗੱਲ ਹੈ ਤੇ ਜਿਹੜਾ ਸੰਯੁਕਤ ਦਲਿਤ ਮੋਰਚਾ ਹੈ ਇਹ ਕਿਸੇ ਵੀ ਪੋਲੀਟੀਕਲ ਪਾਰਟੀ ਦੀ ਧਿਰ ਨਹੀਂ ਹੈ ਇਹ ਗੱਲ ਕਲੀਅਰ ਹੈ ਇਹ ਜਿੰਨੇ ਦਲਿਤ ਮੁੱਦਿਆਂ ਦੇ ਉੱਤੇ ਜਿੰਨੇ ਅੱਜ ਜਿਹੜੇ ਅਸੀਂ ਸਾਰਿਆਂ ਨੂੰ ਦੱਸੇ ਵੀ ਨਹੀਂ ਉਹਨਾਂ ਮੁੱਦਿਆਂ ਦੇ ਉੱਤੇ ਵਿਚਾਰ ਵੀ ਹੋਈਆ ਉਹਨਾਂ ਵਿਚਾਰਾਂ ਤੋਂ ਹੀ ਗੱਲ ਕਲੀਅਰ ਹੈ ਇਹ ਗੱਲ ਕੇਂਦਰਤ ਰਹੂਗੀ ਕਿ ਜਿਹੜਾ ਸੰਯੁਕਤ ਦਲਤ ਮੋਰਚਾ ਇਹਦੇ ਤੇ ਪੈਰਾ ਦਿੰਦਾ ਰਹੂਗਾ ਇੱਕ ਗੱਲ ਮੈਂ ਹੋਰ ਕਹਿ ਦੇਵਾਂ ਮੇਰੀ ਕਾਢੀ ਕਿ ਬਿਕੋ ਜਿਹੜੇ ਲੋਕ ਲੜਾਈਆਂ ਲੜ ਰਹੇ ਨੇ ਹੁਣ ਹੁੰਦਾ ਕੀ ਆ ਜਿਹੜੇ ਲੋਕ ਸੰਯੁਕਤ ਦਲਤ ਮੋਰਚੇ ਵਿੱਚ ਸ਼ਾਮਲ ਧਰ ਨਹੀਂ ਜਿਵੇਂ ਮੈਂ ਜਿਹੜੀ ਹੈ ਸਾਡੀ ਜਥੇਬੰਦੀ ਹੈ ਹਾਸ਼ੀਆ ਅ ਅਹੜ ਹਾਸ਼ੀਆ ਲੋਕ ਦਾ ਹਾਸ਼ੀਆ ਲੋਕ ਦਾ ਜਗਤ ਸਾਥੀ ਕਾਲੀ ਜੀ ਆਪਣੀ ਜਥੇਬੰਦੀ ਦੇ ਵਿੱਚ ਕੰਮ ਕਰਦੇ ਨੇ ਤੇ ਜਿਹੜੇ ਲੋਕ ਜਥੇਬੰਦੀਆਂ ਨੂੰ ਨੀਤ੍ਰੀ ਜੱਟ ਕਰਨ ਵਾਲੇ ਵੀ ਨੇ ਤੇ ਬਹੁਤੀ ਵਾਰ ਉਹਨਾਂ ਲੋਕਾਂ ਤੇ ਕਈ ਤਰ੍ਹਾਂ ਦਾ ਉਤਪੀੜਨ ਹੁੰਦਾ ਜਿਵੇਂ ਜਗਤ ਸਾਥੀ ਕਾਲੀ ਜੀ ਤੇ ਹੀ ਆ ਲੋਕਲ ਤੌਰ ਤੇ ਨਜਾਇਜ਼ ਪੱਤੀ ਹੋਈ ਹੈ ਇਹ ਜਿਹੜਾ ਇਹ ਇਸ ਸੰਯੁਕਤ ਦਲਤ ਮੋਰਚੇ ਦੇ ਵਿੱਚ ਇੱਕ ਸਕੱਰ ਦਾ ਫੈਸਲਾ ਕੀਤਾ ਤੇ ਇਸ ਸਕੱਰ ਦਾ ਖੰਡਨ ਕਰਦੇ ਆ ਵੀ ਜਿਹੜੇ ਇਹ ਜੇ ਸਾਥੀਆਂ ਦੇ ਸਾਥੀ ਕਾਲੀ ਜੀ ਤੇ ਤੇ ਪਰਚੇ ਨਜਾਇਜ਼ ਹੋਏ ਨੇ ਉਹਨਾਂ ਨੂੰ ਜਿਹੜਾ ਰੱਦ ਕੀਤਾ ਜਾਣਾ ਪੈਂਦਾ ਤੇ ਜੇਕਰ ਰੱਦ ਨਾ ਕੀਤਾ ਗਿਆ ਤਾਂ ਹੁਣ ਸਾਡੀ ਜਿਹੜੀ ਹੈ ਬਰਨਾਲੇ ਦੇ ਵਿੱਚ 3 ਅਗਸਤ ਨੂੰ ਇੱਕ ਸਾਡੀ ਕਨਵੈਨਸ਼ਨ ਹੋਣ ਜਾ ਰਹੀ ਹੈ ਤੇ ਉਸ ਕਨਵੈਨਸ਼ਨ ਤੋਂ ਬਾਅਦ ਸਾਨੂੰ ਸਿੱਖੇ ਫੈਸਲੇ ਵੀ ਲੈਣੇ ਪੈ ਸਕਦੇ ਨੇ ਸੋ ਅਸੀਂ ਪ੍ਰਸ਼ਾਸਨ ਨੂੰ ਵੀ ਤੇ ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਆਂ ਕਿ ਜਿਹੜੇ ਲੋਕ ਲੋਕਾਂ ਦੇ ਹਿੱਤਾਂ ਤੇ ੜਾਈ ਲੜਦੇ ਨੇ ਉਹਨਾਂ ਨੂੰ ਦੱਪਣ ਵਾਸਤੇ ਉਹਨਾਂ ਤੇ ਨਜਾਇਜ਼ ਪਰਚੇ ਕਰਨੇ ਜਿਹੜੀ ਬਹੁਤ ਹੀ ਮੰਦਭਾਗੀ ਘਟਨਾ ਹੈ ਤੇ ਅਸੀਂ ਸੰਯੁਕਤ ਦਲਤ ਮੋਰਚੇ ਦੇ ਵਿੱਚ ਇਹ ਵੀ ਗੱਲ ਲਿਆ ਰਹੇ ਹਾਂ ਕਿ ਜਿਹੜੇ ਜਸੇ ਬੰਤੀਆਂ ਤੇ ਨਮਾਇਦੇ ਨੇ ਜੇਕਰ ਉਹਨਾਂ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਧੱਕਾ ਹੁੰਦਾ ਕੋਈ ਰਾਜਨੀਤਿਕ ਤੌਰ ਤੇ ਹੁੰਦਾ ਕੋਈ ਸਰਕਾਰ ਤੌਰ ਤੇ ਹੁੰਦਾ ਪੁਲਿਸ ਪਰਚਾਈਜਨ ਦੇ ਤੌਰ ਤੇ ਹੁੰਦਾ ਸੰਯੁਕਤ ਦਲਤ ਮੋਰਚਾ ਘਟਿਆ ਮੁਕੇ ਖੜਾ ਵਿਰੋਧ ਕਰਦਾ ਰਹੂਗਾ ਤੇ ਅੱਜ ਦੀ ਜੋ ਮੀਟਿੰਗ ਦਾ ਵਿਸ਼ੇਸ਼ ਕਾਰਨ ਸੀਗਾ ਕਿ ਉਹ ਇਹ ਸੀਗਾ ਕਿ ਅਸੀਂ ਜਿੰਨੀਆਂ ਇਸ ਜਥੇ ਬੰਦੀਆਂ ਨੇ ਵੱਖ-ਵੱਖ ਪੰਜਾਬ ਦੇ ਕੀ ਜੇ ਏਰੀਆ ਦੇ ਵਿੱਚ ਕੰਮ ਕਰਦੀਆਂ ਉਹ ਭਾਵੇਂ ਤਸਕੀਰ ਪੱਤਰ ਤੇ ਕਰਦੀਆਂ ਨੇ ਬਰਾਕ ਪੱਤਰ ਤੇ ਵੀ ਕਰਦੀਆਂ ਨੇ ਜਿਹੜਾ ਪੱਤਰ ਤੇ ਕਰਦੀਆਂ ਉਸ ਉਸ ਪੱਤਰ ਤੇ ਜਿਸ ਦੀ ਜਿੰਨੀ ਸਬਰਤਾ ਹੈ ਉਹਨੂੰ ਨਾਲ ਲੈ ਕੇ ਚੱਲਣ ਕਰਾਂਗੇ ਤੇ ਉਹਨਾਂ ਨੂੰ ਲਾੜ ਲੈਣ ਵਾਸਤੇ ਅਸੀਂ ਲਗਾਤਾਰ ਜਿਹੜੀਆਂ ਉਹ ਕੋਸ਼ਿਸ਼ ਕਰ ਰਹੇ ਹਾਂ ਸੋ 3 ਤਰੀਕ ਦੀ ਜਿਹੜੀ 3 ਅਗਸਤ ਨੂੰ ਬਰਨਾੜੇ ਦੇ ਵਿੱਚ ਹੋਣ ਵਾਲੀ ਕਨਵੈਨਸ਼ਨ ਹੈ ਸੰਯੁਕਤ ਦਲ ਤੋਰਚੇ ਦੀ ਉਹਦੇ ਵਾਸਤੇ ਅਸੀਂ ਸਾਰਿਆਂ ਨੂੰ ਸਮੂਹ ਪੰਜਾਬ ਦੀਆਂ ਧਿਰਾਂ ਨੂੰ ਜਿਹੜੀਆਂ ਕਹਿ ਲੋ ਕਿ ਸਮਾਜ ਵਾਸਤੇ ਕੰਮ ਕਰਦੀਆਂ ਨੇ ਸੋਸ਼ਲ ਜਥੇਬੰਦੀਆਂ ਨੇ ਉਹਨਾਂ ਨੂੰ ਅੱਪੀ ਜੀ ਆਇਆਂ ਕਹਿੰਦੇ ਸੋ ਇਹ ਮੇਰੀ ਜਿਹੜੀ ਆ ਅੱਜ ਦੀ ਬੇਤੀ ਹੈ ਸਾਰੇ ਸਮਾਜ ਨੂੰ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇਹ ਜੀ ਪਹੁੰਚਣ ਵਾਲਿਆਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਭੀਮ ਜੈ ਭਾ